amritsar ਦੇ ਬਟਾਲਾ ਰੋਡ ਤੇ ਦੇਰ ਰਾਤ ਇੱਕ ਖੌਫਨਾਕ ਮਾਮਲਾ ਸਾਹਮਣੇ ਆਇਆ। ਦੋ ਨੌਜਵਾਨ ਮੋਟਰਸਾਈਕਲ ਤੇ ਇੱਥੇ ਆਏ, ਜਿਨ੍ਹਾਂ ਵਿੱਚੋਂ ਇੱਕ ਬਾਹਰ ਖੜਾ ਰਿਹਾ ਅਤੇ ਦੂਜਾ ਰੈਸਟੋਰੈਂਟ ਅੰਦਰ ਚਲ ਗਿਆ। ਜਾਣਕਾਰੀ ਅਨੁਸਾਰ ਉਸਨੇ ਮਾਲਿਕ ਤੋਂ ਆਸ਼ੂਤੋਸ਼ ਤੋਂ ਪਾਣੀ ਦੀ ਬੋਤਲ ਮੰਗੀ ਅਤੇ ਜਿਵੇਂ ਉਹ ਬੋਤਲ ਦੇਣ ਲੱਗੇ ਤਾਂ ਉਹਨਾਂ ਨੇ ਲਗਾਤਾਰ ਲਗਭਗ 6 ਗੋਲੀਆਂ ਚਲਾਈਆਂ। ਇਹਨਾਂ ਵਿੱਚੋਂ 3 ਗੋਲੀਆਂ ਉਹਨਾਂ ਨੂੰ ਲੱਗੀਆਂ। ਘਟਨਾ ਤੋਂ ਬਾਅਦ ਦੋਵੇਂ ਮੁਲਜ਼ਮ ਮੋਟਰਸਾਈਕਲ ਤੇ ਸਵਾਰ ਹੋ ਕੇ ਫਰਾਰ ਹੋ ਗਏ। ਗੰਭੀਰ ਰੂਪ ਵਿੱਚ ਜ਼ਖਮੀ ਆਸ਼ੂਤੋਸ਼ ਨੂੰ ਪ੍ਰਾਈਵੇਟ ਹਸਪਤਾਲ ਵਿੱਚ ਲਿਜਾਇਆ ਗਿਆ, ਜਿੱਥੇ ਡਾਕਟਰਾਂ ਨੂੰ ਮ੍ਰਿਤਕ ਐਲਾਨ ਦੇ ਦਿੱਤਾ। ਰੈਸਟੋਰੈਂਟ ਕਰਮਚਾਰੀਆਂ ਨੇ ਗੰਭੀਰ ਦੋਸ਼ ਲਗਾਇਆ ਕਿ ਉਹਨਾਂ ਨੂੰ 1 ਘੰਟੇ ਪਹਿਲਾਂ ਹੀ ਪੁਲਿਸ ਨੂੰ ਸੂਚਨਾ ਦਿੱਤੀ ਸੀ, ਪਰ ਪੁਲਿਸ ਸਮੇਂ ਸਿਰ ਨਹੀਂ ਪਹੁੰਚੀ। ਉਹਨਾਂ ਨੇ ਕਿਹਾ ਕਿ ਜੇ ਪੁਲਿਸ ਫੌਰੀ ਕਾਰਵਾਈ ਕਰਦੀ ਤਾਂ ਕਾਤਲਾਂ ਨੂੰ ਫੜਿਆ ਜਾ ਸਕਦਾ ਸੀ। ਮੋਹਕਮਪੁਰਾ ਥਾਣਾ ਪੁਲਿਸ ਮੌਕੇ ਤੇ ਪਹੁੰਚੀ ਅਤੇ ਜਾਂਚ ਸ਼ੁਰੂ ਕਰ ਦਿੱਤੀ। ਰੈਸਟੋਰੈਂਟ ਵਿੱਚ ਲੱਗੇ ਸੀਸੀਟੀਵੀ ਫੁਟੇਜ ਨੂੰ ਕਬਜ਼ੇ ਵਿੱਚ ਲੈ ਲਿਆ ਗਿਆ। ਏਸੀਪੀ ਡਾਕਟਰ ਸ਼ੀਤਲ ਸਿੰਘ ਨੇ ਦੱਸਿਆ ਕਿ ਮਾਮਲਾ ਕਾਫੀ ਗੰਭੀਰ ਹੈ ਅਤੇ ਸ਼ੁਰੂਆਤੀ ਜਾਂਚ ਤੋਂ ਲੱਗਦਾ ਹੈ ਕਿ ਇਸ ਦੇ ਪਿੱਛੇ ਫਿਰੌਤੀ ਦੀ ਕੋਸ਼ਿਸ਼ ਹੋ ਸਕਦੀ ਹੈ। ਉਧਰ ਲਾਰੈਂਸ ਬਿਸ਼ਨੋਈ ਗਰੋਹ ਦੇ ਸੋਸ਼ਲ ਮੀਡੀਆ ਰਾਹੀਂ ਇਸ ਕਾਤਲ ਦੀ ਜ਼ਿੰਮੇਵਾਰੀ ਲਈ ਹੈ। ਪੁਲਿਸ ਨੇ ਕਿਹਾ ਹੈ ਕਿ ਮਾਮਲੇ ਦੀ ਪੂਰੀ ਜਾਂਚ ਕੀਤੀ ਜਾ ਰਹੀ ਹੈ ਅਤੇ ਜ਼ਿੰਮੇਵਾਰਾਂ ਨੂੰ ਜਲਦ ਹੀ ਗ੍ਰਿਫਤਾਰ ਕਰਕੇ ਸਖਤ ਸਜ਼ਾ ਦਿੱਤੀ ਜਾਵੇਗੀ।
जी सर, क्या नाम है आपका?
रमेश नाम।
तो क्या कहाँ कहाँ पे ये दुकान है और क्या हुआ था आज?
ये बड़ा बटाला रोड पे दुकान है।
हाँ, क्या हुआ था?
यहाँ पे दो बंदे आए, एक बंदा उधर मोटरसाइकिल स्टार्ट किए खड़ा था, एक अंदर दो बोतल पानी लेने, उधर पानी दो तो गोली निकाल के मार के चल गए।
कितने लोग आए थे मोटरसाइकिल पे?
दो जाने थे।
दो जने थे और दुकान के अंदर आके गोली मारी?
हाँ जी, अंदर आ गए।
क्या कारण था? क्या झगड़ा हुआ था पहले या कोई?
एक बंदे ने।
नहीं, कुछ नहीं हुआ।
कोई झगड़ा
सिर्फ पानी मांगे उन्हें और गोली कड़ा पीछे कट के मार के।
ਮਾਲਕ ਇਕੱਲੇ ਸੀ ਉਦੋਂ ਉੱਥੇ ਕਿ
कल्ले ही भाई, हम लोग काम कुम कर रहे थे, ਟੇਬਲ ਟੂਬਲ गाहक थे।
ਅੱਛਾ, ਤੁਸੀਂ ਕੰਮ ਕਰ ਰਹੇ, ਕਿੰਨੇ ਕੁ ਵਜੇ ਦਾ ਟਾਈਮ ਹੈਗਾ ਇਹ?
ये 10:34 ऐसे कुछ।
10:30।
ਜੀ ਭਾਜੀ, ਕੀ ਨਾਂ ਜੇ ਆਪਣਾ?
ਮੇਰਾ ਨਾਮ ਵਤਨ ਹੈ।
ਤੇ ਭਾਜੀ, ਇਹ ਕਿੱਥੇ ਕੰਮ ਕਰਦੇ?
ਮੈਂ ਲੋਇਨ ਫੂਡ ਕਰਦਾ ਬਟਾਲਾ ਰੋਡ ਤੇ।
ਤੇ ਕੀ ਘਟਨਾ ਕੀ ਵਾਪਰੀ ਇੱਥੇ ਅੱਜ?
ਘਟਨਾ, ਦੋ ਪਰਸਨ ਆਏ ਸੀ ਤੇ ਇੱਕ ਪਰਸਨ ਅੰਦਰ ਆਇਆ ਪਾਣੀ ਲੈਣ ਤੇ ਬਸ ਸਾਡੇ ਓਨਰ ਦੇ ਗੋਲੀ ਮਾਰਤੀ।
ਕਿੰਨੀਆਂ ਗੋਲੀਆਂ ਚਲਾਈਆਂ ਉਹਨਾਂ ਵੱਲੋਂ?
6-7 ਗੋਲੀ, 6 6 ਗੋਲੀ थी I think.
ਛੇ ਗੋਲੀਆਂ, ਕਿੰਨੀਆਂ ਗੋਲੀਆਂ ਉਹਨਾਂ ਨੂੰ ਲੱਗੀਆਂ?
ਮੰਗਿਆ ਸੀ ਕੋਈ ਚੀਜ਼ ਕਿ ਕੋਈ?
पर पानी मांग रहे थे बस।
ਕਿੰਨੀਆਂ ਗੋਲੀਆਂ ਵੱਜੀਆਂ ਉਹਨਾਂ ਭਾਈ ਉਹਨਾਂ ਨੂੰ?
पाँच तीन गोली बजी है भाजी।
ਗੋਲੀ ਵੱਜੀ।
ਤੇ ਚਲਾਈਆਂ ਕਿੰਨੀਆਂ ਗਈਆਂ ਉਹਨਾਂ ਵੱਲੋਂ?
छः गोली चलाई गई है।
ਠੀਕ ਹੈ, ਫਰਿੱਜ ਦੇ ਉੱਤੇ ਵੀ ਗੋਲੀਆਂ ਵੱਜੀਆਂ?
हाँ जी, फ्रिज ਦੇ ਵੀ ਵੱਜੀ ਹੈ। ਕੁਛ ਕੁਛ ਅੰਦਰ ਬੈਠੇ ਵੀ ਸੀ, ਆਪਣੇ ਆਰਡਰ ਵੀ ਲੱਗੇ ਸੀ, ਕਸਟਮਰ ਵੀ ਸੀ ਕਿ ਚਲੋ।
ਕੋਈ ਗੱਲਬਾਤ ਹੋਈ ਸੀ ਕੋਈ ਪਹਿਲੇ?
ਕੋਈ ਝਗੜਾ ਹੋਇਆ ਕਿਸੇ ਦੇ ਨਾਲ?
ਨਹੀਂ। ਭਾਜੀ ਨਾਲ ਝਗੜਾ ਝੁਗੜਾ ਤਾਂ ਕਿਸੇ ਨਾਲ ਨਹੀਂ ਹੋਇਆ ਸੀ ਵੈਸੇ।
ਹਾਂਜੀ, ਤੇ ਕੀ ਕੋਈ ਧਮਕੀ ਵਗੈਰਾ ਆਈ ਸੀ ਜਾਂ ਕਿਸ ਤਰ੍ਹਾਂ?
ਨਹੀਂ, ਧਮਕੀ ਧਮਕੀ ਨਹੀਂ ਆਈ।
ਕਾਰਨ ਕੀ ਕੋਈ ਪਤਾ ਲੱਗਾ ਵੀ?
ਨਹੀਂ, ਕਾਰਨ ਦਾ ਨਹੀਂ ਸਰ ਪਤਾ ਸਾਨੂੰ, ਪਰ ਐਕਚੁਅਲੀ ਅਸੀਂ ਤਾਂ ਇੱਥੇ EMPLOYE ਹੈ ਨਾ, ਅਸੀਂ ਕੰਮ ਕਰਦੇ ਹਾਂ, ਸਾਨੂੰ
ਚੁੱਪਚਾਪ ਆਏ।
ਔਰ ਗੋਲੀ ਚਲਾ ਕੇ ਚਲੇ ਗਏ?
ਹਾਂਜੀ, ਚੁੱਪ ਚੁੱਪ ਆਏ ਆ।
ਠੀਕ ਹੈ, ਮੋਟਰਸਾਈਕਲ ਤੇ ਆਏ ਸੀ?
ਹਾਂਜੀ, ਬਾਈਕ ਤੇ ਸੀ।
ਠੀਕ ਹੈ, ਮੌਕੇ ਤੇ ਪੁਲਿਸ ਆਈ ਹੈ?
ਨਹੀਂ, ਮੌਕੇ ਤੇ ਪੁਲਿਸ ਨਹੀਂ ਆਈ, ਪ੍ਰਸ਼ਾਸਨ ਘੱਟੋ ਘੱਟ ਵੀ ਅਸੀਂ 1 ਘੰਟੇ ਬਾਅਦ ਪੁਲਿਸ ਆਈ ਹੈ।
ਠੀਕ ਹੈ।
ਕਿ ਅਸੀਂ ਕੰਪਲੇਨ ਪਹਿਲਾਂ ਕੀਤੀ ਸੀ, ਪੁਲਿਸ ਦਾ ਕੰਮ ਸੀ ਉਸੇ ਟਾਈਮ ਆਣਾ।
ਹਾਂਜੀ।
ਕਮ ਸੇ ਕਮ ਅੱਧੇ ਘੰਟੇ 'ਚ ਆ ਜਾਣ, 15 ਮਿੰਟ ਜਾਣ, ਨਹੀਂ ਆਏ।
ਕੋਈ ਸੀਸੀਟੀਵੀ ਵਗੈਰਾ ਹੈਗੀ ਕਿ ਕੈਮਰਾ ਜਿਸ
ਸੀਸੀਟੀਵੀ ਹੈ।
ਠੀਕ।
ਜੀ।
ਇਹ ਸਾਨੂੰ ਇਤਲਾਹ ਮਿਲੀ ਸੀਗੀ ਕਿ ਇੱਥੇ ਲਾਇਨਸ ਜਿਹੜਾ ਇੱਕ ਬਾਰ ਰੈਸਟੋਰੈਂਟ ਹੈਗਾ ਆ, ਇਹਦੇ ਜਿਹੜਾ ਇੱਕ ਮੁੰਡਾ ਹੈਗਾ ਆਸ਼ੂਤੋਸ਼ ਮਹਾਜਨ, ਜਿਹੜਾ ਇਹਨਾਂ ਦੇ ਫਾਦਰ ਦਾ ਰੈਸਟੋਰੈਂਟ ਹੈਗਾ ਤੇ ਉਹਨਾਂ ਦਾ ਬੇਟਾ ਸੀਗਾ ਇੱਥੇ। ਇਹ ਜਿਹੜੇ ਹੈਗੇ ਆ, ਇਹ ਐਸਆਰ ਕਾਲਜ ਵਿੱਚ ਲੈਬ ਟੈਕਨੀਸ਼ੀਅਨ ਹੈਗੇ ਆ। ਮਤਲਬ ਤਕਰੀਬਨ 10:30 ਵਜੇ ਕੋਈ ਮੁੰਡਾ ਆਇਆ ਹੈਗਾ ਇਹਨਾਂ ਦੇ ਹੋਟਲ ਦੇ ਵਿੱਚ ਤੇ ਉਹਨਾਂ ਨਾਲ ਪਹਿਲਾਂ ਥੋੜ੍ਹੀ ਕੋਈ ਗੱਲਬਾਤ ਹੋਈ ਹੈ ਤੇ ਫਿਰ ਉਹਨਾਂ ਨੇ ਆਪਣਾ ਜਿਹੜੇ ਮੁੰਡੇ ਨੇ ਆਪਣਾ ਪਿਸਟਲ ਕੱਢ ਕੇ ਤੇ ਉਹਨਾਂ ਤੇ ਫਾਇਰ ਕੀਤੇ ਹੈਗੇ ਆ।
ਸਰ, ਕਿੰਨੇ ਫਾਇਰ ਕੀਤੇ ਗਏ?
ਟੋਟਲ 6 ਖੋਲ ਸਾਨੂੰ ਮਿਲੇ ਹੈਗੇ ਆ। ਪੰਜ ਕੁ ਖੋਲ ਜਿਹੜੇ ਹੈਗੇ ਆ, ਆਪਣਾ ਪੰਜ ਜਿਹੜੇ ਫਾਇਰ ਹੈਗੇ ਉਹ ਫਰਿੱਜ 'ਚ ਲੱਗੇ ਹੋਏ ਆ ਤੇ ਬਾਕੀ ਹੋਪਫੁਲੀ ਸ਼ਾਇਦ ਮੇਰੇ ਖਿਆਲ ਦੋ ਸ਼ਾਇਦ ਉਹਨਾਂ ਨੂੰ ਸ਼ਾਰਟ ਕੀਤੇ ਹੋਣ।
ਸਰ, ਲੜਕੇ ਦੀ ਕੰਡੀਸ਼ਨ ਕਿਸ ਤਰ੍ਹਾਂ ਜਿਸ ਦੇ ਉੱਤੇ ਫਾਇਰ ਕੀਤੇ ਗਏ?
ਉਹ ਮੇਰੇ ਖਿਆਲ ਨਾਲ ਡੈਡ ਹੋ ਗਏ ਉਹ।
ਡੈਡ ਹੋ ਗਏ।
ਜੀ।
ਸਰ, ਬਟਾਲਾ ਰੋਡ ਹੈ, ਕਾਫੀ 24 ਆਵਰ ਚੱਲਦਾ ਰਹਿੰਦਾ, ਰੋਡ ਦੇ ਉੱਤੇ ਚੱਲਦੇ ਰੋਡ ਦੇ ਉੱਤੇ ਇਹ ਘਟਨਾ ਵਾਪਰੀ ਹੈ।
ਜੀ ਜੀ ਜੀ
ਤਰ੍ਹਾਂ ਦੇਖਦੇ ਹੋ? ਔਰ ਨਾਲ ਹੀ 200 ਮੀਟਰ ਦੀ ਦੂਰੀ ਤੇ ਸੀਪੀ ਸਾਹਿਬ ਦੀ ਕੋਠੀ ਹੈ।
ਜੀ ਜੀ ਨਹੀਂ ਦੇਖੋ, ਮੈਟਰ ਤੇ ਸੀਰੀਅਸ ਹੈਗਾ, ਆਪਾਂ ਲੱਗੇ ਹੋਏ ਆ। ਸਾਨੂੰ ਕੁਝ ਫੈਕਟਸ ਸਾਨੂੰ ਸਾਹਮਣੇ ਆਏ ਹੈਗੇ ਆ ਕਿ ਜਿੱਦਾਂ ਕੋਈ ਮੁੰਡਾ ਹੈਗਾ, ਪਹਿਲਾਂ ਇਹਨਾਂ ਦੀ ਕੋਈ ਹੋਟਲ ਦੇ ਵਿੱਚ ਕਿਸੇ ਨੂੰ ਬਿੱਲ ਨੂੰ ਲੈ ਕੇ ਕੋਈ ਗੱਲਬਾਤ ਹੋਈ ਸੀਗੀ, ਜਿਹੜਾ ਨੂੰ ਉਹ ਮੁੰਡੇ ਨੇ ਪਛਾਣਿਆ ਵੀ ਸੀਗਾ ਤੇ ਆਪਣੇ ਫਾਦਰ ਸਾਹਿਬ ਨਾਲ ਵੀ ਗੱਲ ਕੀਤੀ ਸੀਗੀ ਕਿ ਇੱਦਾਂ ਇੱਦਾਂ ਕਰਕੇ ਮੁੰਡਾ ਮੈਂ ਪਛਾਣ ਲਏ ਹੋਏ ਆ ਤੇ ਆਪਾਂ ਜਲਦੀ ਇਸ ਤੇ ਆਪਾਂ ਜਿਹੜੇ ਹੈਗੇ ਮੁਜਰਿਮਾਂ ਨੂੰ ਫੜ ਲਾਂਗੇ।
ਸਰ, ਉਹਨੂੰ ਕੋਈ ਫੋਨ ਵਗੈਰਾ ਵੀ ਪਹਿਲੇ ਕੋਈ ਆਇਆ ਸੀ ਜਿਵੇਂ ਕੋਈ?
ਦੇਖੋ, ਉਹ ਜਿਹੜੇ ਫਾਦਰ ਸਾਹਿਬ ਦੱਸਦੇ ਪਏ ਆ ਕਿ ਇਹਨਾਂ ਨੇ ਮਤਲਬ ਕਿ ਜਿਹੜੇ ਇਹਦੇ ਬੇਟਾ ਹੈਗਾ ਆ ਆਸ਼ੂਤੋਸ਼ ਮਹਾਜਨ, ਜਿਹੜਾ ਕਿ ਡਿਸੀਜ਼ਡ ਹੈਗਾ ਆ, ਉਹਨੇ ਇਹਨੂੰ ਦੱਸਿਆ ਸੀ ਕਿ ਜਿਹੜੇ ਬੰਦਿਆਂ ਦਾ ਮਤਲਬ ਕਿ ਬਿੱਲ ਦਾ ਪੇਮੈਂਟ ਦਾ ਹੈਗਾ ਲਫੜਾ, ਉਹ ਸਾਨੂੰ ਮਤਲਬ ਮੈਂ ਫੜ ਲਏ ਹੈਗੇ ਆ ਤੇ ਉਹ ਸ਼ਾਮ ਨੂੰ ਤੁਹਾਨੂੰ ਪੈਸੇ ਦੇਣ ਆਉਣਗੇ ਤੇ ਇਹ ਇੱਕ ਸਾਡੇ ਪ੍ਰਾਈਮ ਸਸਪੈਕਟ ਹੈਗੇ ਆ। ਬਾਕੀ ਆਪਾਂ ਤਫਤੀਸ਼ ਨੂੰ ਪੂਰੀ ਚੰਗੀ ਤਰ੍ਹਾਂ ਲੈ ਕੇ ਜਾਵਾਂਗੇ ਅੱਗੇ।
ਕਈ ਗੱਲ ਆਪਣਾ ਫਿਰੌਤੀ ਨੂੰ ਲੈ ਕੇ ਵੀ ਗੱਲ ਕੀਤੀ ਜਾ ਰਹੀ, ਕੋਈ ਇਸ ਤਰ੍ਹਾਂ ਦਾ ਚੀਜ਼ ਸਾਹਮਣੇ ਆਈ?
ਨਹੀਂ, ਇੱਦਾਂ ਦੀ ਸਾਡੇ ਕੋਈ ਅਜੇ ਤੱਕ ਕੋਈ ਇੱਦਾਂ ਦੀ ਗੱਲ ਨਹੀਂ ਹੈ।
ਸਰ, ਕਿੰਨੇ ਮੁੰਡੇ ਆਏ ਸੀ ਕੁਛ ਪਤਾ ਨਹੀਂ?
ਇੱਕ ਹੀ ਮੁੰਡਾ ਅਜੇ ਤੱਕ ਜਿਹੜਾ ਮਤਲਬ ਕਿ ਅਜੇ ਤੱਕ ਜਦੋਂ ਸਾਨੂੰ ਪਤਾ ਲੱਗਿਆ ਹੈਗਾ, ਇੱਕ ਮੁੰਡਾ ਆਇਆ ਸੀਗਾ ਤੇ ਬਾਕੀ ਅਜੇ ਤਫਤੀਸ਼ ਚੱਲਦੀ ਪਈ ਹੈ।
ਸਰ, ਕਿਹਦੇ ਤੇ ਹੈਗਾ ਸੀ, ਗੱਡੀ ਵਗੈਰਾ ਤੇ ਸੀ ਕਿਹਦੇ ਤੇ?
ਦੇਖੋ, ਹਜੇ ਪ੍ਰਾਈਮ ਮਤਲਬ ਕਿ ਹਜੇ ਥੋੜ੍ਹਾ ਹੀ ਟਾਈਮ ਹੋਇਆ, ਸਾਨੂੰ ਤਫਤੀਸ਼ ਦਾ ਹਜੇ ਕਰਨ ਦਾ ਟਾਈਮ ਦਿਓ, ਆਪਾਂ ਕਰ ਦਿੰਦੇ ਹਾਂ। Thank you ਜੀ।